ਸਾਰਿਆਂ ਦੀ ਮੰਗ ਆ ਝਨੇਰ ਵਾਲਿਆ। ਮੇਰੀ ਬੇਨਤੀ ਕਬੱਡੀ ਦੇ ਖਿਡਾਰੀਆਂ ਨੂੰ, ਦੋ ਕੁ ਮਿੰਟ ਮੈਚ ਜਿਹੜਾ ਨਾ ਚਲਾਇਓ ਪਲੀਜ਼, ਦੋ ਕੁ ਮਿੰਟ। ਦਿਲਬਰ ਝਨੇਰ ਵਾਲਾ ਕਬੱਡੀ ਦਾ ਸਟਾਰ ਸਟੇਜ ਤੇ ਬੈਠਾ ਹੈ। ਮੈਂ ਉਹਨੂੰ ਪੁੱਛਿਆ ਵੀ ਦਿਲਬਰ ਕੀ ਕਰਦਾ ਹੁੰਦਾ ਅੱਜ ਕੱਲ੍ਹ? ਕਹਿੰਦਾ ਘਰੇ ਮਈਆਂ ਰੱਖੀਆਂ ਤੇ ਉਹਨਾਂ ਨੂੰ ਪੱਠੇ ਪੁੱਠੇ ਪਾ ਕੇ ਜਿਹੜਾ ਘਰ ਦਾ ਗੁਜ਼ਾਰਾ ਚੱਲਦਾ। ਤੁਸੀਂ ਦੱਸ ਦਿਓ ਵੀ ਦਿਲਬਰ ਮਾੜੀ ਕੌਡੀ ਖੇਡਿਆ? ਦਿਲਬਰ ਨੇ ਸਿਰੇ ਦੀ ਕੌਡੀ ਖੇਡੀ ਹੈ ਪਚਾਨਵੇਂ ਤੋਂ ਲੈ ਕੇ। ਅੱਜ ਉਹ ਸਟੇਜ ਤੇ ਬੈਠਾ, ਕਹਿੰਦਾ ਰੈਫਰੀ ਤਾਂ ਨਹੀਂ ਕਰਦਾ ਵੀ ਇਹ ਨਵੇਂ ਮੁੰਡੇ ਇਹਨਾਂ ਨੂੰ ਬੋਲਣ ਦਾ ਨਹੀਂ ਪਤਾ। ਇਹ ਕੌਡੀ ਵਾਲਿਆਂ ਨੂੰ ਮੇਰੀ ਬੇਨਤੀ ਹੈ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ, ਕੌਡੀ ਦਾ ਹਾਲ ਜਿਹੜਾ ਅੱਜ ਪੰਜਾਬ 'ਚ ਕਬੱਡੀ ਦਾ ਹਾਲ ਆ, ਅੱਤਵਾਦ ਨਾਲੋਂ ਭੈੜਾ ਕਬੱਡੀ ਦਾ ਹਾਲ ਆ। ਮੈਚ ਨਾ ਚਲਾਈ, ਦੋ ਹੀ ਮਿੰਟ ਲਾਉਣੇ ਆ। ਕਬੱਡੀ ਦੇ ਖਿਡਾਰੀ ਜੱਟਾਂ ਦੇ ਮੁੰਡੇ ਜਾਂ ਮਜ਼੍ਹਬੀ ਸਿੱਖਾਂ ਦੇ ਮੁੰਡੇ, ਆਪਣੇ ਜਿਹੜੇ ਇਹ ਮੁੰਡੇ ਕਬੱਡੀ ਖੇਡਣ ਲੱਗਦੇ ਆ, ਜਿਹੜਾ ਪਲੱਸ ਟੂ ਕਰਕੇ ਬੀਏ 'ਚ ਹੋ ਜਾਂਦਾ ਕਬੱਡੀ ਨਹੀਂ ਖੇਡਣ ਲੱਗਦਾ। ਇਹਨਾਂ ਨੂੰ ਕੋਈ ਨੌਲੇਜ ਨਹੀਂ ਵੀ ਅਸੀਂ ਕੀ ਚੀਜ਼ ਵਰਤਣੀ ਹੈ ਕੀ ਨਹੀਂ। ਜਦੋਂ ਮ- ਡਾਕਟਰ ਮੱਝ ਦੇ ਟੀਕਾ ਲਾ ਕੇ ਜਾਂਦਾ ਕਿ ਨਾ ਆਪਾਂ ਚੱਕ ਕੇ ਦੇਣੇ ਆ ਤੇ ਲੈਵਲ ਲੱਗਿਆ ਵਾ, ਉਹਦੀ ਟੀਕੇ ਦੀ ਮੁਨਿਆਦ ਕਿੰਨੀ ਸੀ, ਸਹੀ ਸੀ। ਪਰ ਕੌਡੀ ਵਾਲੇ ਉਹ ਟੀਕੇ ਲਾਉਂਦੇ ਆ ਜਿਨ੍ਹਾਂ ਤੇ ਕੋਈ ਲੈਵਲ ਹੀ ਹੈ ਨਹੀਂ, ਉਹਦੀ ਕੀ ਡੋਜ਼ ਆ। ਪ੍ਰੇਮ ਦੇ ਗੋਡੇ ਕਾਇਮ ਆ, ਸਟੇਜ ਤੇ ਬੈਠਾ। ਪਰ ਇੱਕ ਗੱਲ ਮੈਂ ਤੁਹਾਨੂੰ ਠੋਕ ਕੇ ਕਹਿਣਾ, ਨੋਟ ਕਰ ਲਿਓ, ਜਿਹੜੇ ਤੁਸੀਂ ਟੀਕੇ ਲਾਉਂਦੇ ਆ, ਜਿਵੇਂ ਦਿਲਬਰ ਦਾ ਸਟੇਜ ਤੇ ਬੈਠਾ, ਤੁਸੀਂ ਇਹ ਉਮਰ ਨਹੀਂ ਕੱਢਦੇ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਤਾੜੀ ਆਪਾਂ ਨੂੰ ਕੋਈ ਕਈ ਕਹਿੰਦੇ ਆ ਜੀ ਇਹ ਪਬਲਿਕ ਸਿਟੀ ਕਰਨ ਨੂੰ ਬੋਲਦਾ, ਮੈਂ ਨਹੀਂ ਬੋਲਦਾ, ਨਾ ਮੈਨੂੰ ਲੋੜ ਆ, ਜਿੰਨਾ ਕਹੇਗਾ ਠੀਕ ਆ। ਪਰ ਇੱਕ ਗੱਲ ਆ, ਜਿਹੜਾ ਕਬੱਡੀ ਦਾ ਅੱਜ ਹਾਲ ਆ ਕਿ ਨਾ, ਕਬੱਡੀ ਤੇ ਕਹਿੰਦੇ ਅੱਜ ਕਰੋੜਾਂ ਦੀ ਆ, ਜਿੰਨੀ ਅੱਜ ਕਬੱਡੀ ਦਾ ਬੇੜਾ ਗਰਕਿਆ, ਓਨਾ ਜ਼ਿੰਦਗੀ 'ਚ ਕਿਤੇ ਕੌਡੀ ਦਾ ਬੇੜਾ ਨਹੀਂ ਗਰਕਿਆ ਸੀ। ਮੈਂ ਬੋਲਦਾ, ਸਾਰੇ ਕਮੈਂਟਰੀ ਵਾਲੇ ਬੋਲਦੇ ਆ ਕੌਡੀ ਕਰੋੜਾਂ ਦੀ ਆ, ਮੁੰਡੇ ਇਦਾਂ ਦੇ, ਡੱਕਾ ਨਹੀਂ, ਸਭ ਝੂਠ ਆ, ਪੈਸਿਆਂ ਦੀ ਖਾਤਰ ਬੋਲਦਾ। ਕੌਡੀ ਵਾਲੇ ਤੁਹਾਨੂੰ ਇੱਕ ਗੱਲ ਕਹਿਣਾ, ਕੋਈ ਪਲੇਅਰ ਆ ਕੇ ਕਹਦੇ ਮੇਰੀ ਜ਼ਿੰਦਗੀ ਕੌਡੀ ਨੇ ਸੈੱਟ ਕਰਤੀ, ਪੰਦਰਾਂ ਵੀਹ ਜਾਣੇ ਆ ਜਿਨ੍ਹਾਂ ਨੂੰ ਪੈਸਾ ਬਣਦਾ, ਤੁਹਾਡਾ ਆਹ ਹਾਲ ਹੋਣਾ ਜੇ ਤੁਸੀਂ ਆਹ ਲੱਛਣ ਨਾ ਛੱਡੇ, ਤੁਹਾਨੂੰ ਕਿਸੇ ਨੇ ਦਿਹਾੜੀ ਵੀ ਨਹੀਂ ਲਿਜਾਇਆ ਕਰਨਾ। ਮੈਂ ਤਾੜੀਆਂ ਨਹੀਂ ਮਾਰਦਾ, ਇਹ ਤੁਹਾਡੀ ਜ਼ਿੰਦਗੀ ਦਾ ਸਵਾਲ ਹੈ, ਤੁਹਾਡੀ ਜ਼ਿੰਦਗੀ ਦਾ, ਤੁਹਾਡੇ ਆਉਣ ਵਾਲੇ ਬੱਚਿਆਂ ਦੀ ਜ਼ਿੰਦਗੀ ਦਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਲੋੜ ਆ, ਜਿਹੜਾ ਪ੍ਰਮੋਟਰ ਤੁਹਾਡੇ ਪੈਸੇ ਨਹੀਂ ਦਿੰਦਾ, ਜਿਹੜਾ ਤੁਹਾਡੇ ਨਾਲ ਧੱਕਾ ਕਰਦਾ, ਮੈਨੂੰ ਦੱਸਿਓ। ਮੇਰੇ ਭਾਵੇਂ ਕੋਈ ਹਿੱਕ 'ਚ ਗੋਲੀ ਮਾਰਦੇ, ਠੋਕ ਕੇ ਬੋਲੂ ਇਹਦੇ ਨਾਲ ਧੱਕਾ ਹੁੰਦਾ, ਮੈਨੂੰ ਕੋਈ ਚੱਕਰ ਨਹੀਂ। ਜਿਹਦੇ ਨਾਲ ਧੱਕਾ ਹੁੰਦਾ ਮੈਨੂੰ ਦੱਸੋ, ਐਲਾਨ ਕਰਦਾ ਮੈਂ ਠੋਕ ਕੇ ਬੋਲੂ, ਆਹ ਪਲੇਅਰ ਨਾਲ ਧੱਕਾ ਹੁੰਦਾ। ਕੋਈ ਪ੍ਰਮੋਟਰ ਪ੍ਰਮੋਟਰ ਤੁਹਾਡਾ ਸ਼ੋਸ਼ਣ ਕਰਦੇ ਆ।
ਤੁਹਾਨੂੰ ਕੋਈ ਪੈਸਾ ਨਹੀਂ ਦਿੰਦੇ। ਇਹ ਮੈਂ ਬੇਨਤੀ ਕਰਦਾ ਅੱਜ ਕੋਈ ਕਬੱਡੀ ਵਾਲਿਆਂ ਨੂੰ ਵੀ ਕੱਲਾ ਨਾਂ ਨਾ ਤੁਹਾਡਾ ਰਹੂਗਾ, ਸਾਰੇ ਜਾਣੇ ਇੱਕ ਬੰਦਾ ਦੋ ਜਾਣਿਆਂ ਨੂੰ ਹਟਾਓ ਯਾਰ, ਆਪਾਂ ਬਾਅਦ ਚ ਬੰਦ ਕਰ ਲਾਂਗੇ ਜਿਹੜਾ ਤੁਸੀਂ ਮੌਕੇ ਤੇ ਚੀਜ਼ਾਂ ਵਰਤਦੇ ਆ। ਪਲੀਜ਼ ਮੇਰੀ ਬੇਨਤੀ ਹੈ, ਬੰਦ ਕਰ ਦਿਓ। ਦਰਸ਼ਕਾਂ ਨੂੰ ਬੇਨਤੀ ਹੈ, ਤੁਸੀਂ ਕਬੱਡੀ ਨੂੰ ਮਾਂ ਖੇਡ ਕਹਿੰਦੇ ਆ, ਜਿੱਥੇ ਕਬੱਡੀ ਵਾਲੇ ਲੀੜੇ ਲਾਹੁੰਦੇ ਆ ਉੱਥੇ ਜਾ ਕੇ ਦੱਸਿਆ ਕਰੋ ਕਿਹੜੇ ਮਰਜ਼ੀ ਟੂਰਨਾਮੈਂਟ ਤੇ ਇਹਨੇ ਟੀਕਾ ਲਾਇਆ। ਅੱਜ ਨਹੀਂ ਮੈਂ ਕਹਿੰਦਾ, ਅੱਜ ਤੋਂ ਦੋ ਮਹੀਨਿਆਂ ਨੂੰ ਜਿਹੜਾ ਮੈਚ ਹੋਊਗਾ, ਜਿਹੜਾ ਦਰਸ਼ਕ ਕਹੂ ਮੈਂ ਫਲਾਨੇ ਨੂੰ ਟੀਕਾ ਲਾਉਂਦਾ ਦੇਖਿਆ, ਮੈਨੂੰ ਦੱਸਿਓ, ਮੈਂ ਨਾ ਬੋਲੂੰ ਵੀ ਆ ਟੀਕਾ ਲਾ ਕੇ ਗਰਾਊਂਡ 'ਚ ਵੜਿਆ ਵਾ। ਜੇ ਤਾਂ ਬਈ ਜੇ ਤਾਂ ਮੇਰਾ ਕੋਈ ਫਾਇਦਾ, ਮੈਨੂੰ ਤਾਂ ਪ੍ਰਮੋਟਰ ਵੀ, ਮੈਂ ਤਾਂ ਉਹਨਾਂ ਦੇ ਵੀ ਉਲਟ ਚੱਲ ਪਿਆ, ਮੈਨੂੰ ਕਹਿੰਦੇ ਕੈਨੇਡਾ ਵੜ ਕੇ ਦਿਖਾਈ, ਤੈਨੂੰ ਸਾਦੇ ਨਹੀਂ। ਕੈਨੇਡਾ ਕਨੂਡਾ ਤਾਂ ਦਾਣਾ ਪਾਣੀ ਜੇ ਉਹਦਾ ਲਿਖਿਆ ਹੋਇਆ ਕਿ ਨਾ, ਉਹਨਾਂ ਨੂੰ ਵੀ ਕਹਿੰਦਾ ਜਿਹੜੇ ਕਹਿੰਦੇ ਆ ਲੋਪੋ ਵਾਲੇ ਨੂੰ ਐ ਕਰ ਦਾਂਗੇ, ਜਿਉਂ ਕਰ ਦਾਂਗੇ, ਮਰਨਾ ਇੱਕ ਦਿਨ ਹੀ ਆ, ਜਿੱਦਣ ਆ ਗਈ ਤੇ ਕਿਸੇ ਨੇ ਨਹੀਂ ਮੋੜਨੀ, ਨਾ ਮੇਰਾ ਪਿਓ ਬਚਾ ਸਕੇ ਨਾ ਕੋਈ ਹੋਰ, ਜਿੱਦਣ ਆ ਗਈ ਤਾਂ ਆ ਗਈ। ਪਰ ਇੱਕ ਗੱਲ ਆ, ਬੋਲੂ ਠੋਕ ਕੇ, ਮੇਰੀ ਬੇਨਤੀ ਸਾਰਿਆਂ ਅੱਗੇ ਵੀ ਆਪਾਂ ਜੈਕਾਰਾ ਲਾਈਏ, ਕੌਡੀ 'ਚ ਨਸ਼ਾ ਖਤਮ ਕਰਨਾ, ਮੇਰਾ ਸਾਥ ਦਿਓ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਸਾਰੇ ਪਲੇਅਰਾਂ ਦਾ ਧੰਨਵਾਦ। ਥੋੜਾ ਅਸਰ ਕਰ ਲਿਓ, ਵੀਹ ਪਰਸੈਂਟ, ਬਾਹਲਾ ਨਹੀਂ ਕਹਿੰਦਾ, ਇੱਕੋ ਦਮ ਸੌ ਤੇ ਨਹੀਂ ਕੰਮ ਜਾਣਾ। ਆਹ ਸਾਲ 'ਚ ਆਪਾਂ ਸਿਰੇ ਲਾ ਲਈਏ ਤਾਂ ਮੈਚ ਸ਼ੁਰੂ ਕਰਾ ਦਈਏ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ, ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ।